ਪਹਿਲਾਂ ਇੱਕ ਕਹਦੇ, ਇੱਕ ਓੰਕਾਰ।
ਇੱਕ ਓੰਕਾਰ।
ਹੁਣ ਕਹਿ।
ਇੱਕ ਓੰਕਾਰ।
ਨਾ, ਇਕੱਠਾ ਨਹੀਂ ਹੋਣਾ। ਇੱਕ ਓੰਕਾਰ ਨਾ, ਇਹ ਅੱਡੋ ਅੱਡੋ ਦੀ ਗੱਲ ਆ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਹੁਣ ਅੱਡੋ ਦੀ ਗੱਲ।
ਇੱਕ ਓੰਕਾਰ।
ਨਾ, ਐ ਨਹੀਂ ਕਰਨਾ। ਇੱਕ ਓੰਕਾਰ, ਪਹਿਲਾਂ ਇੱਕ ਛੱਡ ਦੇ ਉੱਥੇ, ਪਹਿਲਾਂ ਇੱਕ ਛੱਡ।
ਇੱਕ ਇੱਕ ਓੰਕਾਰ।
ਨਾ, ਇੱਕ।
ਇੱਕ ਓੰਕਾਰ।
ਹਾਂ, ਇੱਕ।
ਇੱਕ ਓੰਕਾਰ।
ਹਾਂ, ਨਾ, ਬਾਅਦ ਕਰ ਇੱਕ ਓੰਕਾਰ, ਉਹਦੇ ਨਾਲ ਨਾ ਮਿਲਿਆ। ਇੱਕ ਓੰਕਾਰ, ਉਹ ਪਿੱਛੋਂ ਉਹ ਕੱਲਾ ਆਖਣਾ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਹੁਣ ਜਾ। ਇੱਕ, ਹਾਂ।
ਇੱਕ ਓੰਕਾਰ।
ਹਾਂ।
ਸਤਿਨਾਮ।
ਅੱਡੋ ਅੱਡੀ ਰੱਖਿਆ, ਚੱਲ।
ਸਤਿਨਾਮ ਕਰਤਾ ਪੁਰਖ।
ਨਾ, ਕੱਲਾ ਇੱਕ ਇੱਕ ਸਾਰਾ ਬਣਾ, ਸਾਰਾ ਬਣੀ।
ਠੀਕ ਹੈ, ਠੀਕ ਹੈ।
ਹਾਂ, ਉੱਥੇ ਲਾ, ਉੱਥੇ ਲਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਫੜ ਕੇ ਰੱਖ। ਹਾਂ, ਹੁਣ ਜਾ।
ਸੋਚੇ ਸੋਚ ਨਾ ਹੋਵਈ।
ਨਾ, ਬਸ ਦੁਬਾਰਾ ਇੱਥੋਂ ਹੁਣ ਜਾ।
ਦੁਬਾਰਾ ਤੋਂ ਕਰਨਾ।
ਹਾਂ, ਦੁਬਾਰਾ ਦੁਬਾਰਾ।
ਇੱਕ ਓੰਕਾਰ ਸਤ
ਇੱਕ ਨਾ, ਇੱਕ ਵਾਰ ਗੱਲ ਹੈ। ਇੱਕ
ਇੱਕ ਓੰਕਾਰ ਸਤਿਨਾਮ।
ਬਸ, ਇੱਕ ਇੱਕ ਓੰਕਾਰ, ਇੱਕ।
ਇੱਕ ਓੰਕਾਰ। ਇੱਕ ਓੰਕਾਰ।
ਹਾਂ, ਇੱਕ।
ਓੰਕਾਰ।
ਨਾ, ਇੱਕ ਓੰਕਾਰ, ਓੰ ਓੰਕਾਰ।
ਇੱਕ ਓੰਕਾਰ। ਓੰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂ। ਹਾਂ ਹਾਂ, ਜਿੱਤੇ ਹਾਂ ਜਿੱਤੇ ਬਸ ਇਧਰ ਆ ਤਾਂ ਠੀਕ ਆ ਗੱਲ।
ਇੱਕ ਓੰਕਾਰ। ਇੱਕ ਓੰਕਾਰ।
ਆ ਦੂਜੀ ਉਂਗਲ ਲਾ। ਹਾਂ ਹਾਂ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂ
ਸੋਚੇ।
ਹਾਂ, ਐ ਕਰਦੇ ਆ ਹੈ ਨਾ। ਇਹ ਇੱਕ ਵਾਰ ਦਾ ਖਿਆਲ ਰੱਖੀ, ਇਹ ਅੱਡ ਕਰਨਾ। ਇੱਕ ਉਹ ਇਹ ਆਪੇ ਹੌਲੀ ਹੌਲੀ ਫੇਰ ਜੋੜਨਾ ਹੈ, ਜੋੜਨਾ ਫੇਰ ਤਾਂ ਇਕੱਠਾ ਕਰਨਾ।
ਹਾਂ।
ਹੁਣ ਇਹ ਸਿੱਖਣ ਵਾਸਤੇ ਆਪਾਂ ਅੱਡ ਅੱਡ ਕਰਨਾ। ਇੱਕ ਓੰਕਾਰ ਗੁੱਡ ਹੈ। ਹਾਂ, ਇੱਕ ਓੰਕਾਰ ਇਹ ਸਹੀ ਹੈ। ਤੂੰ ਕਹਿੰਦਾ ਏਕ, ਏਕ ਨਹੀਂ ਆਖਣਾ। ਇਹ ਇਕੱਲੇ ਇਸ ਦੀ ਪਹਿਲੀ ਗਲਤੀ ਵੱਡੀ ਹੁੰਦੀ ਹੈ। ਗੱਲ ਤਾਂ ਇੱਥੇ ਹੀ ਹੈ। ਇੱਕ ਬਾਕੀ ਇਹ ਕਹਿੰਦੇ ਇੱਕ ਓੰਕਾਰ, ਤੂੰ ਕਹਿੰਦਾ ਇਹ ਏਕ ਲੈ ਕੋਈ ਸਲਾਹ ਹੈ ਨਾ, ਉੱਥੇ ਤਾਂ ਹੈ ਹੀ ਲਾਦਾ। ਇਹ ਏਕ ਥੋੜੀ, ਏਕ ਨਹੀਂ ਹੈਗਾ। ਇੱਕ ਇਹਦਾ ਇਹਦੇ ਬਣਾਉਣ ਦੇ ਬਾਰੇ ਕਹਿੰਦਾ ਮੈਂ ਤਾਂ ਇੱਕ ਦਾ ਇਹਦਾ ਇੱਕ ਓੰਕਾਰ ਵੀ ਕਹਿੰਦੇ, ਫੇਰ ਉਸ ਨੂੰ ਕਰ ਜੂਗਾ।
ਇੱਕ ਓੰਕਾਰ।
ਇੱਕ ਇੱਕ ਹਾਂ ਕਿ ਮੈਂ ਬੋਲਦਾ ਬੋਲਿਆ ਦੇਖੀ ਉਹਦੇ ਫਰਕ ਹੈਗਾ ਇੱਕ ਓੰਕਾਰ। ਚੱਲ ਮਗਰ ਮੈਂ ਬੋਲ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੋਸੀ ਭੀ ਸੱਚ।
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੋਸੀ ਭੀ ਸੱਚ।
ਹਾਂ, ਇਹ ਟੁੱਟ ਗਿਆ ਫਿਰ ਹੋਸੀ ਭੀ ਸੱਚ।
ਇਹ ਤਾਂ ਸਤੌਜ ਤੋਂ ਆ ਬਾਬਾ ਜੀ, ਇਹ ਤਾਂ ਭਗਵੰਤ ਮਾਨ ਦੇ ਪਿੰਡ ਆ।
ਹਾਂ ਹੈ ਲੈ ਫੇਰ ਤੋਂ ਬਾਅਦ ਮੈਂ
ਮੈਂ ਇਹ ਮੇਰਾ ਇਹ ਮੇਰੀ ਭਤੀਜੀ ਹੈ, ਮੇਰਾ ਭਾਣਜਾ ਮੇਰੇ ਕੋਲੇ ਆਈ ਸੀ।
ਲੈ
ਮੈਂ ਕਿਹਾ ਚੱਲ ਤੁਹਾਨੂੰ ਅੱਜ ਦਸਵੀਂ ਚ ਲੈ ਕੇ ਚੱਲ, ਮੈਂ ਤੈਨੂੰ ਬਾਬੇ
ਉਹ ਤਾਂ ਰੋਜ਼ ਦਾ ਮੈਂ ਤੜਕੇ ਉੱਠ ਕੇ ਨਾਲ ਲੈਂਦੇ ਤੁਹਾਡਾ ਭੰਤ ਦਾ। ਤੁਹਾਡਾ ਪਿੰਡ ਘੰਟ ਮੰਗੂ ਹੋਰ ਵਾਲਾ ਸਾਡੇ ਪਿੰਡ ਦੇ ਹੀ ਆ।
ਹੈਂ।
ਪਿੰਡ ਦਾ ਬਣਾ ਤਾਂ ਘੱਟ ਲੱਗਦਾ
ਹਾਂਜੀ, ਬਣਾਈ ਜਾਂਦੀ।
ਬਣਾ ਕੇ
ਇਹਦੀ ਵੀ ਪੜ੍ਹਾਈ ਕਰਤੀ ਉਹਨੇ, ਚਾਰ ਸਾਲ ਦੀ ਫ੍ਰੀ ਕਰ
ਫਰੀ ਆਤੀ ਹੈ, ਫਰੀ ਹੈ।
ਗੁੜੀਆ ਦੀ।
ਤੁਹਾਡੇ ਪਿੰਡ ਦੇ ਕਿੰਨੇ ਹੈਗੇ ਫਰੀ ਹੈ?